ਤੇ ਬਲਾਕ ਅਟਾਰੀ ਦੇ ਪ੍ਰਧਾਨ ਸਰਦਾਰ ਗੁਰਦੇਵ ਸਿੰਘ ਜੀ ਮੁਰਾਦਪੁਰਾ ਤੇ ਇਹਨਾਂ ਨੂੰ ਵੀ ਸੋਨਿਹਾ ਸਤਿ ਸ੍ਰੀ ਅਕਾਲ। ਇੱਕ ਕੀਤਾ ਹੈ ਇਹ ਲੋਕਾਂ ਦੇ ਹੱਕਾਂ ਆ, ਭਾਵੇਂ ਸ਼ੰਨੀ ਨੂੰ ਪਾਈ ਜਾਓ, ਭਾਵੇਂ ਧਰਮਿੰਦਰ ਨੂੰ ਪਾਈ ਜਾਓ। ਸਾਥੀਓ, ਬੜੀ ਮਿਹਰਬਾਨੀ, ਸਤਿ ਸ੍ਰੀ ਅਕਾਲ। ਜਰਨੈਲ ਤੇ ਆਓ ਅਸੀਂ ਸਾਰੇ ਮੇਰੇ ਵੀਰਾਂ ਦਾ ਜਿੰਨੇ ਵੀ ਆਪਣਾ ਕੀਮਤੀ ਸਮਾਂ ਐਵੇਂ ਹੀ ਆਪਣਾ ਸਮਾਂ ਗੁਜ਼ਾਰ ਕੇ ਆਏ ਆ ਤੇ ਇਹਨਾਂ ਕਹੀਏ ਕਿ ਆਪਾਂ ਮੀਟਿੰਗ ਕਰਕੇ ਆ। ਮੀਟਿੰਗ ਦੀਆਂ ਜਿਹੜੀਆਂ ਹਦਾਇਤਾਂ ਨੇ, ਵੱਧ ਤੋਂ ਵੱਧ ਅਸੀਂ ਮੈਂਬਰ ਬਣੀਏ, ਮੈਂਬਰਸ਼ਿਪ ਕਰੀਏ। ਇਹਦੇ ਵਿੱਚ ਆਪਾਂ ਜਿੰਨੇ ਜ਼ਿਆਦਾ ਹੁੰਦੇ ਜਾਵਾਂਗੇ, ਪਰਿਵਾਰ ਵੱਡਾ ਹੁੰਦੇ ਜਾਊ ਤੇ ਆਪਣੀ ਪਾਵਰ ਵੱਡੀ ਹੁੰਦੀ ਜਾਊ ਕਿ ਪਾਵਰ ਸਾਡੀ ਤੁਹਾਡੇ ਨਾਲ ਹੈ। ਤੇ ਜਿੰਨਾ ਸਾਡੀ ਤੇ ਹੁਣ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਸਰਦਾਰ ਸੁੰਦਰ ਸਿੰਘ ਜੀ।
ਤੇ ਮੇਰੇ ਬਾਹਰੋਂ ਆਏ ਪਤਵੰਤੇ ਵੀਰ, ਸਾਡੀ ਯੂਨੀਅਨ ਦੇ ਮੈਂਬਰਸ਼ਿਪ, ਸੀਨੀਅਰ ਮੈਂਬਰਸ਼ਿਪ, ਸਾਡੇ ਪੱਤਰਕਾਰ ਵੀਰ, ਵੱਖ-ਵੱਖ ਇਲਾਕਿਆਂ ਤੋਂ ਸਾਡੇ ਜਿਹੜੇ ਵੀਰ ਆਏ ਨੇ।
ਅੱਜ ਵੇਖੋ ਕਿਸੇ ਪਿੰਡਾਂ ਦੇ ਵਿੱਚ ਤੀਜੇ ਹਿੱਸੇ ਦੀ ਜ਼ਮੀਨ ਵਾਹ ਕੇ ਦੇਖੋ, ਬੋਲੀ ਦੇ ਕੇ ਵੇਖੋ, ਉਹਨੇ ਜ਼ਮੀਨ ਦਾ ਰੇਟ ਚੁੱਕਦਾ ਯਾਰ।
ਆ ਫੌਜ ਨਹੀਂ ਸਾਡੇ ਨਾਲ, ਮਗਰ ਅਸੀਂ ਮਿਲਣਾ ਦਮ ਰੱਖਦੇ ਵੀ ਡੀਸੀ ਨੂੰ ਮਿਲ ਸਕਦੇ ਬਈ, ਕਮਿਸ਼ਨਰ ਨੂੰ ਮਿਲ ਸਕਦੇ, ਪੁੱਛ ਲਓ, ਦੋਵੇਂ ਗਏ ਹਾਂ।
ਵਾਅਦੇ ਕਰਦੀ ਆ ਫੋਕੇ, ਜਿਨ੍ਹਾਂ ਦੇ ਵਿੱਚ ਕੋਈ ਦਮ ਨਹੀਂ ਆ। ਸ਼ਗਨ ਸਕੀਮਾਂ ਦੇ ਪੈਸੇ ਕਿਉਂ ਨਹੀਂ ਪਾਸ ਹੁੰਦੇ? ਇੱਥੇ ਹੱਥ ਖੜਾ ਕਰੋ ਕਿ ਲੇਬਰ ਕਾਪੀਆਂ ਕਿਹਦੀਆਂ ਕਿਹਦੀਆਂ ਬਣੀਆਂ, ਉਹਦੇ ਵਿੱਚ ਪੈਸੇ ਕਿਉਂ ਨਹੀਂ ਆ ਰਹੇ? ਸਾਡੇ 'ਚ ਕਮੀਆਂ ਵਾ। ਨੱਚੂ ਉਹ ਜਿਹਨੂੰ ਨੱਚਣਾ ਆਉਂਦਾ ਵਾ।
ਸਾਫ਼ ਪਾਣੀ 'ਚ ਨਹੀਂ ਖਿਲਦਾ, ਇੱਥੋਂ ਸਿੱਖਣ ਨੂੰ ਕੁਝ ਮਿਲਦਾ ਨਹੀਂ। ਤੇ ਮੇਰੇ ਵੀਰੋ, ਮੈਂ ਤੇ ਤੁਹਾਡੇ ਦਾ ਰਿਣੀ ਆ, ਕੋਈ ਐਡਾ ਟਾਈਮ ਕੱਢਿਆ, ਕਿਉਂਕਿ ਸਾਡੇ ਟਾਈਮ ਇਹਨਾਂ ਨੇ ਖਰੀਦੇ ਹੋਏ ਆ, ਕੋਈ ਅੱਠ ਘੰਟੇ ਡਿਊਟੀ ਕਰ ਲਿਆ, ਇਹਨੇ ਕੁਛ ਨਹੀਂ ਪੁੱਛਣਾ, ਮੈਨੂੰ ਪਤਾ ਸਾਰਾ, ਪਰ ਮੈਨੂੰ ਨਹੀਂ ਕੋਈ ਕਹਿੰਦਾ ਵੀ ਜਸਵੀਰ ਵੋਟ ਕਿਹਨੂੰ ਪਾਉਣੀ ਆ।
ਵਾ ਤੈ ਟਾਈਮ ਤੇ ਉਹ ਕਲਪਣ ਡਿਆ ਵਾ, ਨਾ ਉਹਦੇ ਤੋਂ ਕੋਈ ਉਹਨੂੰ ਖਰਚਾ ਮਿਲਿਆ। ਜੇ ਗਿਆ ਹੈ ਅਸੀਂ ਜ਼ਿਮੀਂਦਾਰਾਂ ਦੀ ਪੈਲੀਆਂ ਵਾਹੁਣੇ ਨਹੀਂ, ਉੱਥੇ ਕਿ ਜੱਟ ਨਾਲ ਪੰਗਾ ਪੈ ਗਿਆ, ਤੇ ਮੈਂ ਖਲੋਤਾ ਰਿਹਾ, ਮੈਨੂੰ ਵੀ ਤਿੰਨ ਵੱਜ ਗਏ। ਸਾਡੇ ਬੰਦਿਆਂ ਦੀ ਸੋਚ ਇੰਨੀ ਛੋਟੀ, ਇੰਨੀ ਸਮਝ ਨਹੀਂ। ਤੇ ਉਹਨਾਂ ਨੂੰ ਵੇਖੋ ਜੀ, ਪੁਲਿਸ ਆਈ ਚੁੱਕਣ ਵਾਸਤੇ, ਚਾਰ ਸਾਲ ਕੇਸ ਚੱਲਦਾ ਰਿਹਾ, ਇੱਧਰ ਉੱਧਰ ਧੱਕੇ ਖਾਂਦੇ ਰਹੇ ਉਹ ਸਾਡੀ ਬਰਾਦਰੀ ਦੇ ਬੰਦੇ।
ਤੇ ਫਿਰ ਭਾਜੀ ਤੁਹਾਨੂੰ ਕੰਧਾਂ 'ਚ ਵੱਜਣ ਦੀ ਜ਼ਰੂਰਤ ਨਹੀਂ ਆ, ਕੰਧਾਂ 'ਚ ਵੱਜਣ ਦੀ ਜ਼ਰੂਰਤ ਨਹੀਂ ਆ। ਕੰਧਾਂ ਜਿਹੜੀਆਂ ਜਿਹੜੀਆਂ ਕੋਈ ਮਰਜ਼ੀ ਪਾਪ ਦੀਆਂ ਵਧਾ ਲੇ। ਤੁਸੀਂ ਉਹ ਲੋਕ ਜੇ ਜਿਹੜੇ ਉਹ ਕੰਧ ਤੋਂ ਮਿੰਟ ਦੇ ਵਿੱਚ ਹੀ ਕ੍ਰੋਸ ਕਰ ਸਕਦੇ, ਖਤਮ ਕਰ ਸਕਦੇ ਜੇ, ਟੱਪ ਸਕਦੇ।
ਬੜਾ ਉਹਦੇ ਨੇੜੇ ਆਉਂਦੇ ਆ ਤੇ ਜਦੋਂ ਉਹਦੇ ਨਾਲ ਕੋਈ ਪੱਤਾ ਨਹੀਂ ਹੁੰਦਾ, ਫਿਰ ਉੱਥੇ ਕੋਈ ਨਹੀਂ ਖਲੋਂਦਾ। ਤੇ ਮੇਰੇ ਸਾਥੀਓ, ਆਪਾਂ ਦੇ ਨਾਲ ਜਿਹੜੇ ਆ ਬੜੇ ਬੜੇ ਲੀਡਰ ਰਾਜੇ ਰਾਜ ਕਰਦੇ ਸਾਡੇ ਤੇ, ਆਪਾਂ ਇਹਨਾਂ ਦੇ ਇੱਕ ਪੱਤਿਆਂ ਦੀ ਤਰ੍ਹਾਂ ਇਹਨਾਂ ਦੀ ਇੱਕ ਸ਼ਾਨ ਹੈ, ਪਰ ਉਹਨਾਂ ਸਾਨੂੰ ਨਹੀਂ ਕਦੀ ਪੁੱਛਿਆ ਹੋਇਆ ਤੇ ਕੋਈ ਨਹੀਂ ਆ, ਇਹ ਪੱਤੇ ਝੜ ਜਾਣਗੇ, ਕੋਈ ਗੱਲ ਨਹੀਂ ਆ।
ਆਟਾ ਤੋਂ ਸਿਵਾਏ ਜਾਂ ਹੋਰ ਕੁਛ ਤੋਂ ਸਿਵਾਏ ਕੁਛ ਬੋਲਿਆ?
ਤੁਸੀਂ ਚਾਹੁੰਦੇ ਜੇ ਦਿਹਾੜੀ ਕਿੰਨੀ ਹੋਣੀ ਚਾਹੀਦੀ ਆ? ਅੱਜ ਦੇ ਸਮੇਂ ਦੇ ਵਿੱਚ, ਦੌਰ ਦੇ ਵਿੱਚ ਤੁਹਾਡੀ ਦਿਹਾੜੀ।
ਲੇਬਰ ਕਰਦਾ, ਉਹਦਾ ਬਣ ਗਿਆ ਵੀਹ ਦਾ ਮਹੀਨੇ ਦਾ ਇੱਕੀ ਹਜ਼ਾਰ, ਉਹਦਾ ਮਹੀਨਾ ਨਹੀਂ ਲੱਗਣਾ।
ਬੜਾ ਦੇ ਨੇੜੇ ਆਉਂਦੇ ਆ, ਤੇ ਜਦੋਂ ਉਹਦੇ ਨਾਲ ਕੋਈ ਪੱਤਾ ਨਹੀਂ ਹੁੰਦਾ, ਫਿਰ ਉੱਥੇ ਕੋਈ ਨਹੀਂ ਖਲੋਂਦਾ। ਤੇ ਮੇਰੇ ਸਾਥੀਓ, ਆਪਾਂ।
ਇਹ ਸਾਡੀ ਜਿਹੜੀ ਮੀਟਿੰਗ ਆ, ਇਹ ਸਰਦਾਰ ਜਸਬੀਰ ਸਿੰਘ ਤੇ ਸਰਦਾਰ ਤਰਸੇਮ ਸਿੰਘ ਤੇ ਸਾਡਾ ਬਹੁਤ ਹੀ ਹਰਮਨ ਪਿਆਰਾ ਬਾਊ ਮੈਂਬਰ ਜਿਹੜੇ ਨੇ, ਇਹਨਾਂ ਦੇ ਗ੍ਰਹਿ ਵਿਖੇ ਆਪਾਂ ਮੀਟਿੰਗ ਰੱਖੀ ਹੈ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਸਾਡਾ ਜੋ ਮਜ਼ਦੂਰ ਵਰਗ ਆ, ਇੱਥੇ ਬਹੁਤ ਹੀ ਜ਼ਿਆਦਾ ਇਕੱਤਰ ਹੋਇਆ ਕਿ ਅਸੀਂ ਤਦ ਹੀ ਆਪਣੀਆਂ ਮੰਗਾਂ ਜਿਹੜੀਆਂ ਲੈ ਸਕਦੇ ਹਾਂ ਕਿ ਜਾਂ ਸਾਡਾ ਮਜ਼ਦੂਰ ਵਰਗ ਜਿਹੜਾ ਹੈ ਇਕੱਠਾ ਹੋਏਗਾ। ਤੇ ਵੇਖੋ, ਜਿਵੇਂ ਸਾਡੇ ਮਜ਼ਦੂਰ ਵਰਗ ਦੇ ਨਾਲ ਜਿਸ ਤਰ੍ਹਾਂ ਸਾਡੇ ਲਾਲ ਲਕੀਰ ਦੇ ਅੰਦਰ ਮਕਾਨ ਨੇ, ਇਹਨਾਂ ਦੀ ਇੱਕ ਸਰਕਾਰ ਸਾਨੂੰ ਜਿਹੜੀ ਆ ਰਜਿਸਟਰੀਆਂ ਜਿਹੜੀਆਂ ਮੁਫਤ ਕਰਕੇ ਦੇਵੇ ਕਿ ਇੱਕ ਜੋ ਸਾਡਾ ਮਜ਼ਦੂਰ ਵਰਗ ਆ, ਜੋ ਮਨਰੇਗਾ ਦੀ ਦਿਹਾੜੀ ਕਰਦੇ ਨੇ, ਇਹ ਉਹਨਾਂ ਨੂੰ ਇੱਕ ਤੇ ਨੱਬੇ ਦਿਨ ਦਾ ਪੂਰਾ ਸਮਾਂ ਮਿਲੇ ਤੇ ਉਹਨਾਂ ਦੇ ਜਿਹੜੇ ਪੈਸੇ ਆ ਪੂਰੇ ਵਿੱਚ ਉਹਦੇ ਕਾਪੀਆਂ ਦੇ ਵਿੱਚ ਪੈਣ, ਕਿ ਉਹ ਜਿਹੜੀਆਂ ਫਰਜ਼ੀ ਕਾਪੀਆਂ ਬਣਦੀਆਂ ਨੇ, ਉਹ ਅਫਸਰ ਜਿਹੜੇ ਆ ਧਿਆਨ ਕਰਨ ਕਿ ਫਰਜ਼ੀ ਕਾਪੀਆਂ ਜਿਹੜੀਆਂ ਸਰਪੰਚ ਨਾ ਬਣਾ ਸਕਣ, ਤੇ ਇਹ ਨਾ ਹੋਵੇ ਕਿ ਉਹ ਕੰਮ ਕਰਦੇ ਹੀ ਨਹੀਂ ਤੇ ਆਪਣੀਆਂ ਫਰਜ਼ੀ ਕਾਪੀਆਂ ਬਣਾ ਕੇ ਤੇ ਉਹਨਾਂ ਦੇ ਵਿੱਚ ਪੈਸੇ ਜਿਹੜੇ ਆ ਉਹ ਵਸੂਲਣ। ਉਹ ਜਾਂ ਪੈਸੇ ਵਸੂਲਦੇ ਆ ਤੇ ਸਾਡੇ ਗਰੀਬ ਵਰਗ ਦੇ ਨਾਲ ਜਾਂ ਮਜ਼ਦੂਰ ਵਰਗ ਦੇ ਨਾਲ ਉੱਥੇ ਧੱਕਾ ਹੁੰਦਾ ਵਾ। ਆਪਾਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮਨਰੇਗਾ ਦੇ ਵਿੱਚ ਜਿਹੜਾ ਦਿਹਾੜੀਆਂ ਚੱਲਦੀਆਂ ਨੇ, ਇਹਨਾਂ ਮਜ਼ਦੂਰਾਂ ਦਾ ਕੰਮ ਚੱਲਦਾ ਹੈ, ਇੱਕ ਤੇ ਨੱਬੇ ਦਿਨ ਪੂਰਾ ਕੰਮ ਚੱਲੇ। ਅਗਰ ਕੰਮ ਨਹੀਂ ਚੱਲਦਾ ਪਰ ਉਹਨਾਂ ਨੂੰ ਪੈਸੇ ਫਿਰ ਵੀ ਨੱਬੇ ਦਿਨ ਦੇ ਹੀ ਮਿਲਣੇ ਚਾਹੀਦੇ ਆ, ਕੰਮ ਚੱਲੇ ਜਾਂ ਨਾ ਚੱਲੇ। ਜਦੋਂ ਉਹਨਾਂ ਦਾ ਸ਼ੁਰੂ ਹੋ ਜਾਂਦਾ ਤੇ ਉਹਨਾਂ ਨੂੰ ਨੱਬੇ ਦਿਨ ਦੇ ਹੀ ਪੈਸੇ ਪੈਣ, ਤੇ ਜਿਹੜੀਆਂ ਫਰਜ਼ੀ ਜਿਹੜੀਆਂ ਕਾਪੀਆਂ ਬਣਦੀਆਂ ਹੈ, ਸਰਕਾਰ ਉਹਨਾਂ ਨਾਲ ਧਿਆਨ ਦੇਵੇ ਕਿ ਸਰਪੰਚਾਂ ਦੀਆਂ ਫਰਜ਼ੀ ਕਾਪੀਆਂ ਜਿਹੜੀਆਂ ਨਾ ਬਣ ਦੇਣ।
ਇਹ ਐਮਪੀ ਦੇ ਇਲੈਕਸ਼ਨ ਚੱਲ ਰਹੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਜੀ, ਇਹ ਜਿਸ ਤਰ੍ਹਾਂ ਸਾਉਣ ਦੇ ਡੱਡੂ ਨਿਕਲਦੇ ਆ, ਉਵੇਂ ਨਿਕਲਦੇ ਆ। ਹੁਣ ਇਹਨਾਂ ਨੇ ਸਾਡੇ ਕੋਲ ਜਿਸ ਤਰ੍ਹਾਂ ਵੋਟਾਂ ਇਹਨਾਂ ਨੇ ਪਵਾਉਣੀਆਂ ਨੇ, ਪਰ ਵੋਟਾਂ ਪਵਾ ਕੇ ਇਹਨਾਂ ਨੇ ਅੰਦਰ ਵੜ ਜਾਣਾ, ਫਿਰ ਇਹਨਾਂ ਕਿਸੇ ਦਾ ਫੋਨ ਨਹੀਂ ਚੁੱਕਣਾ।
ਤੁਸੀਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਵੋਟਰਾਂ ਨੂੰ ਆਪਣੇ ਨੂੰ ਇਹ ਸੂਝਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਵੋਟ ਆ, ਇਹ ਜਿਹੜਾ ਮਤਦਾਨ ਕਰਨਾ ਆ, ਆਪਾਂ ਆਪਾਂ ਬਹੁਤ ਹੀ ਧਿਆਨ ਦੇ ਨਾਲ ਆਪਾਂ ਵੇਖੀਏ ਕਿ ਜਿਹੜਾ ਅੱਗੇ ਐਮਪੀ ਬਣਿਆ ਵਾ, ਉਹ ਜਾਂ ਪੰਜ ਸਾਲ ਇੱਥੇ ਵੜਿਆ ਜਾਂ ਨਹੀਂ ਵੜਿਆ, ਜਾਂ ਨਹੀਂ ਵੜਿਆ ਤੇ ਆਪਾਂ ਵੋਟਾਂ ਬਿਲਕੁਲ ਉਹਨੂੰ ਨਾ ਪਾਈਏ, ਇਹ ਆਪਾਂ ਉਹਦਾ ਬਾਈਕਾਟ ਕਰ ਦਈਏ।
ਤੁਸੀਂ ਆਪਣੇ ਜਥੇਬੰਦੀ ਵੱਲੋਂ ਸਾਰਿਆਂ ਨੂੰ ਕਹੋਗੇ ਟੀਮ ਵਰਕ ਨੂੰ?
ਵੇਖੋ, ਜਿਹੜੀ ਸਾਡੀ ਜਥੇਬੰਦੀ ਆ, ਅਸੀਂ ਸਾਰਿਆਂ ਨੂੰ ਹੀ ਸੁਚੇਤ ਕਰ ਰਹੇ ਹਾਂ ਕਿ ਜਿਵੇਂ ਵੀ ਸਾਡੇ ਸਾਰੇ ਹੀ ਵੀਰ ਬਹਿ ਕੇ ਫੈਸਲਾ ਕਰਨਗੇ, ਆਪਾਂ ਉਸੇ ਤਰ੍ਹਾਂ ਹੀ ਜਿਹਨੂੰ ਵੀ ਕਿਸੇ ਐਮਪੀ ਨੂੰ ਵੋਟਾਂ ਪਾਉਣੀਆਂ, ਸਾਰੀ ਸਾਡੀ ਟੀਮ ਵਰਕ ਜਿਹੜੀ ਆ ਉਹਨੂੰ ਵੋਟਾਂ ਪਾਏਗੀ।
ਹੋਰ ਪ੍ਰਧਾਨ ਜੀ, ਜਿਸ ਤਰ੍ਹਾਂ ਕੋਈ ਮਜ਼ਦੂਰ ਆ, ਕੋਈ ਮਿਸਤਰੀ ਆ, ਜਿਹੜਾ ਆਪਾਂ ਚੰਦਾ ਇਕੱਠਾ ਕਰਦੇ, ਕੋਈ ਬਿਮਾਰ ਹੁੰਦਾ, ਕੋਈ ਬਿਮਾਰ ਹੁੰਦਾ, ਉਹ ਤੁਹਾਡੀ ਟੀਮ ਕਰਦੀ ਆ?
ਵੇਖੋ, ਇਹ ਇਸ ਤਰ੍ਹਾਂ ਵਾ, ਪਹਿਲੀ ਗੱਲ ਤੇ ਆਪਾਂ ਚੰਦਾ ਜ਼ਿਆਦਾ ਇਕੱਠਾ ਨਹੀਂ ਕਰਦੇ, ਜਾਂ ਅਸੀਂ ਕਰਦੇ ਹਾਂ ਉਹ ਸਾਡੇ ਕੋਈ ਜਾਂ ਇਸ਼ਤਿਹਾਰ ਬਣਨੇ ਆ ਜਾਂ ਸਾਡੀਆਂ ਕੋਈ ਝੰਡੀਆਂ ਬਣਨੀਆਂ ਨੇ ਜਾਂ ਹੋਰ ਸਾਡੇ ਕੋਈ ਜਿਹੜਾ ਫਾਰਮ ਬਣਦੇ ਆ, ਅਸੀਂ ਉਹਨਾਂ ਦੇ ਵਾਸਤੇ ਕਰਦੇ ਹਾਂ। ਹੁਣ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਅਸੀਂ ਆਪ ਚੰਦਾ ਇਕੱਠਾ ਕਰਿਆ ਕਰਾਂ ਕਰਾਂਗੇ ਕਰਾਂਗੇ ਅਤੇ ਜਿਵੇਂ ਜਿਵੇਂ ਵੀ ਸਾਡੇ ਵਰਗ ਦੇ ਵਿੱਚ ਕੋਈ ਮੁਸ਼ਕਲ ਆਏਗੀ ਤਾਂ ਉੱਥੇ ਆਪਾਂ ਜ਼ਰੂਰੀ ਦਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਮੰਗਲ ਸਿੰਘ, ਮੁੱਖ ਬੁਲਾਰਾ ਪੰਜਾਬ, ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ। ਅੱਜ ਹਲਕਾ ਅੰਮ੍ਰਿਤਸਰ ਦੇ ਵਿੱਚ ਬਾਬਾ ਦੀਪ ਸਿੰਘ ਕਲੋਨੀ ਦੇ ਅੰਦਰ ਸਰਦਾਰ ਤਰਸੇਮ ਸਿੰਘ ਜੀ ਮੈਂਬਰ ਪੰਚਾਇਤ ਔਰ ਉਹਨਾਂ ਦੇ ਨਾਲ ਸਾਡੇ ਜਸਬੀਰ ਸਿੰਘ ਜੀ ਬਬਲੂ ਔਰ ਹੋਰ ਮੈਂਬਰ ਪੰਚਾਇਤ ਬਾਊ ਜੀ, ਹੋਰ ਵੀ ਉਹਨਾਂ ਦੇ ਨਾਲ ਜਿੰਨੇ ਸਾਥੀ, ਉਹਨਾਂ ਨੇ ਉਪਰਾਲਾ ਕਰਕੇ ਅੱਜ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਦੀ ਮੀਟਿੰਗ ਰੱਖੀ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਮਜ਼ਦੂਰ ਵਰਗ ਇਕੱਠਾ ਹੋਇਆ ਔਰ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਗੱਲ ਕੀਤੀ ਕਿ ਆਪਾਂ ਸਰਕਾਰ ਦੇ ਕੋਲੋਂ ਕਿੱਦਾਂ ਆਪਾਂ ਹੱਕ ਲੈਣੇ ਨੇ ਔਰ ਕਿਹੜੇ ਕਿਹੜੇ ਹੱਕ ਲੈਣ ਵਾਸਤੇ ਤਰੀਕੇ ਨੇ, ਉਹਨਾਂ ਤਰੀਕਿਆਂ ਨੂੰ ਵਰਤਿਆ ਜਾਵੇ। ਬਾਕੀ ਆਪਾਂ ਇਹਨਾਂ ਮਜ਼ਦੂਰਾਂ ਨੂੰ ਜਾਗਰੂਕ ਕਰਾਇਆ ਕਿ ਜਿੱਦਾਂ ਲੋਕ ਸਭਾ ਦੀ ਇਲੈਕਸ਼ਨ ਸਿਰ ਦੇ ਉੱਤੇ ਗੂੰਜ ਰਹੀ ਹੈ, ਆਉਣ ਵਾਲੀ ਪਹਿਲੀ ਤਰੀਕ ਵਾਲੇ ਦਿਨ ਇਹ ਵੋਟਾਂ ਪਾਈਆਂ ਜਾਣਗੀਆਂ ਔਰ ਇਹਦੇ ਵਿੱਚ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਪਿਛਲਾ ਐਮਪੀ ਬਣਿਆ ਲੋਕ ਸਭਾ ਦਾ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਸਾਹਿਬ, ਔਰ ਉਹਨਾਂ ਨੇ ਬਸ ਦੋ ਵਾਰਾਂ ਇਲੈਕਸ਼ਨ ਜਿੱਤੀ ਔਰ ਦੋਨੋਂ ਵਾਰੀ ਸੰਗਤਾਂ ਦਾ ਕਦੇ ਵੀ ਉਹਨਾਂ ਨੇ ਲੋਕ ਦਰਸ਼ਨ ਨਹੀਂ ਕੀਤਾ, ਲੋਕਾਂ ਦੇ ਵਿੱਚ ਵਿਚਰੇ ਨਹੀਂ, ਬਸ ਉਹ ਆਪਣੀ ਹੀ ਤਾਨਾਸ਼ਾਹੀ ਦੇ ਵਿੱਚ ਆਪਣੀ ਸ਼ਾਹੂਕਾਰੀ ਦੇ ਤਾਨ ਦੇ ਅੰਦਰ ਹੀ ਘੁੰਮਦੇ ਰਹੇ ਔਰ ਜਨਤਾ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਦਾ ਆਪਣਾ ਹੀ ਘਰ ਦੇਖਿਆ ਜਾਏ ਔਰ ਗੁਮਟਾਲੇ ਬਾਈਪਾਸ ਨਾਲੇ ਦੇ ਉੱਤੇ ਹੈ ਔਰ ਉਹ ਨਾਲੇ ਦੇ ਅੰਦਰ ਇੰਨੀ ਗੰਦਗੀ ਹੈ, ਇੰਨੀ ਉੱਥੋਂ ਬਦਬੂ ਆਉਂਦੀ ਹੈ, ਇੰਨਾ ਉੱਥੇ ਮੱਛਰ ਪੈਦਾ ਹੋਇਆ ਹੈ। ਉਹਨੇ ਆਪਣੇ ਘਰ ਦਾ ਅਗਲੇ ਬੰਨੇ ਦਰਵਾਜ਼ਾ ਉਹਨੂੰ ਕਵਰ ਨਹੀਂ ਕੀਤਾ ਕਿ ਉਹ ਪੁਲ ਦੇ ਉੱਤੇ ਕੋਈ ਸਲੈਬ ਪਾਈ ਜਾਵੇ, ਕੁਝ ਕੀਤਾ ਜਾਵੇ, ਢੱਕਿਆ ਜਾਵੇ ਤੇ ਲੋਕਾਂ ਨੂੰ ਇਹਨਾਂ ਮੱਛਰ ਤੋਂ ਬਚਿਆ ਜਾ ਸਕਦਾ ਹੈ। ਐਸੇ ਲੋਕਾਂ ਨੂੰ ਆਪਾਂ ਵੋਟਾਂ ਪਾਉਂਦੇ ਹਾਂ ਜਿਹੜੇ ਲੋਕ ਜਨਤਾ ਦੇ ਵੱਲ ਧਿਆਨ ਹੀ ਨਹੀਂ ਦਿੰਦੇ, ਵੋਟਾਂ ਦੇ ਸਮੇਂ ਵੋਟਾਂ ਬਟੋਰ ਲੈਂਦੇ ਆ, ਉਸ ਤੋਂ ਬਾਅਦ ਉਹ ਜਨਤਾ ਨੂੰ ਠੁਕਰਾ ਦਿੰਦੇ ਨੇ। ਮੈਂ ਇੰਨਾ ਕੁਝ ਹੀ ਕਹਿੰਦਾ ਹੋਇਆ ਜ਼ਿਆਦਾ ਸਮਾਂ ਨਹੀਂ ਲੂੰਗਾ ਔਰ ਇਹਨਾਂ ਲੋਕਾਂ ਆਪਣਾ ਮਜ਼ਦੂਰ ਵਰਗ ਨੂੰ ਸੁਚੇਤ ਕੀਤਾ ਹੈ ਕਿ ਜਿਹੜਾ ਆਪਣੀ ਵੋਟ ਦਾ ਮਤਦਾਨ ਹੈ ਇਹ ਕਰਨਾ ਬੜਾ ਸੌਖਾ ਹੈ ਤੇ ਇਹਨੂੰ ਸਮਝ ਸੋਚ ਕੇ ਕਰਨਾ ਹੈ, ਕਿਉਂਕਿ ਵੋਟ ਦਾ ਜਿਹੜਾ ਹੱਕ ਹੈ ਬੜਾ ਔਖਾ ਮਿਲਿਆ ਸਾਨੂੰ। ਵੋਟ ਪਾ ਲੈਣੀ ਸੌਖਾ ਕੰਮ ਹੈ। ਆਪਾਂ ਕੋਈ ਦਾਰੂ ਦੀ ਗਲਾਸੀ ਤੇ ਪਾ ਆਉਂਦਾ, ਕੋਈ ਚਾਹ ਦੀ ਗਲਾਸੀ ਤੇ ਪਾ ਆਉਂਦਾ। ਆਪਾਂ ਇੱਥੋਂ ਤੱਕ ਹੀ ਇਹਦੀ ਕੀਮਤ ਰੱਖੀ ਹੈ ਵੀ ਦੋ ਦਿਨ ਗੱਡੀਆਂ 'ਚ ਅਸੀਂ ਘੁੰਮ ਲਿਆ, ਸਾਡੀ ਇੰਨੀ ਬੱਲੇ ਬੱਲੇ। ਨਹੀਂ ਮੇਰੇ ਵੀਰੋ, ਇਹ ਬੜੀ ਵੱਡੀ ਸਾਨੂੰ ਪਾਵਰ ਦਿੱਤੀ ਹੈ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਨੇ। ਅਸੀਂ ਉਹਨਾਂ ਦੇ ਪੂਰਨਿਆਂ ਦੇ ਚੱਲਦੇ ਹੋਈਏ ਆਪਣੇ ਹੱਕਾਂ ਲਈ ਜਾਗਰੂਕ ਹੋਈਏ ਤੇ ਆਪਣੇ ਹੱਕ ਜਿਹੜੇ ਦੱਬੇ ਹੋਏ ਨੇ ਉਹਨਾਂ ਹੱਕਾਂ ਨੂੰ ਲੈ ਸਕੀਏ ਤੇ ਕਿਸੇ ਦਾ ਵੀ ਸਾਡੇ ਉੱਤੇ ਕੋਈ ਵੀ ਦਬਾਅ ਨਾ ਹੋਵੇ। ਆਪਾਂ ਇਕੱਠੇ ਹੋਈਏ ਤੇ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਦੇ ਮੈਂਬਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰਾ ਲਾਸਟ ਸਵਾਲ ਆ।
ਜੀ ਸਰ।
ਸਾਡੇ ਪ੍ਰਧਾਨ ਜੀ ਬਹੁਤ ਮਿਹਨਤ ਕਰ ਰਹੇ ਆ ਮਜ਼ਦੂਰ ਯੂਨੀਅਨ ਤੇ।
ਹਾਂਜੀ ਜੀ।
ਕਾਪੀਆਂ ਇਹਨਾਂ ਦੀਆਂ ਜਿਹੜੀਆਂ ਕਿੰਨੇ ਚਿਰ ਚ ਬਣ ਕੇ ਆ ਰਹੀਆਂ? ਕਾਪੀਆਂ ਦੀ ਗੱਲ ਹੋ ਰਹੀ ਆ, ਕਾਟਾਂ ਦੀ ਹੋ ਰਹੀ ਆ, ਕਿੰਨੇ ਚਿਰ ਚ ਇਹਨਾਂ ਨੂੰ ਇਸ਼ੂ ਕੀਤੇ ਜਾਂਦੇ ਆ?
ਦੇਖੋ, ਇਹ ਕਾਪੀਆਂ ਸਾਡੀ ਯੂਨੀਅਨ ਨੇ ਕਾਫੀ ਬਣਾਈਆਂ ਹੋਈਆਂ ਨੇ। ਅੱਜ ਬੋਲਿਆ ਕਿਸੇ ਬੰਦੇ ਨੇ ਹੱਥ ਨਹੀਂ ਖੜਾ ਕੀਤਾ ਔਰ ਇਹਨਾਂ ਚੋਂ ਹੀ ਕਾਪੀਆਂ ਬਹੁਤ ਜ਼ਿਆਦਾ ਦੀਆਂ ਬਣੀਆਂ ਹੋਈਆਂ ਨੇ। ਇਹ ਬਾਕੀ ਰਹੀ ਗੱਲ ਸਹੂਲਤਾਂ ਦੀ, ਉਹਨਾਂ ਕਾਪੀਆਂ ਤੇ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਸੀ ਉਹ ਅਜੇ ਤੱਕ ਨਹੀਂ ਮਿਲੀਆਂ। ਉਹ ਵੀ ਮਿਲਦੀਆਂ ਨੇ ਜੇ ਆਪਾਂ ਇਸੇ ਤਰ੍ਹਾਂ ਹੀ ਜਾਗਦੇ ਰਵਾਂਗੇ, ਤੇ ਜੇ ਅਸੀਂ ਜਾਗਦੇ ਰਵਾਂਗੇ ਫਿਰ ਸਾਡੇ ਹੱਕ ਸਾਨੂੰ ਮਿਲ ਸਕਦੇ ਆ। ਜੇ ਵਰਨਾ ਅਸੀਂ ਸੁੱਤੇ ਪਏ ਆਪਣੇ ਹੱਕ ਲੈਣ ਦੀ ਕੋਸ਼ਿਸ਼ ਕਰਾਂਗੇ ਤੇ ਸਾਨੂੰ ਹੱਕ ਨਹੀਂ ਮਿਲ ਸਕਦੇ।
ਯੂਨੀਅਨ ਵੱਲੋਂ ਹਰ ਵਾਰੀ ਪ੍ਰਚਾਰ ਹੁੰਦਾ ਆ, ਕੋਈ ਗੌਰ ਕਰਦੇ ਯੂਨੀਅਨ ਵਾਲੇ?
ਦੇਖੋ, ਯੂਨੀਅਨ ਸਾਡੀ ਗੌਰ ਜ਼ਰੂਰ ਕਰਦੀ ਹੈ। ਕੋਈ ਐਸੇ ਬੰਦੇ ਆ ਜਿਹੜੇ ਉਹ ਇਸ ਗੱਲ ਨੂੰ ਅਣਸੁਣੀ ਕਰ ਦਿੰਦੇ ਨੇ, ਉਹ ਗੌਰ ਤੋਂ ਬਾਹਰ ਚਲ ਜਾਂਦੇ ਨੇ, ਪਰ ਸਾਨੂੰ ਗੌਰ ਕਰਨੀ ਚਾਹੀਦੀ ਹੈ ਕਿ ਸਾਡੀ ਇਹਦੇ ਵਿੱਚ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਕਿਸੇ ਦਾ ਸਾਨੂੰ ਦਬਾਅ ਨਹੀਂ ਹੈ, ਕਿਸੇ ਦੇ ਨਾਲ ਸਾਡੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਜਿਹਦੇ ਨਾਲ ਅਸੀਂ ਡਰਦੇ ਆਪਾਂ ਇਹਨਾਂ ਲੋਕਾਂ ਦੇ ਮਗਰ ਲੱਗਦੇ ਹਾਂ। ਵੋਟ ਸਾਡੀ ਹੈ, ਸਾਨੂੰ ਆਪ ਪਾਉਣੀ ਚਾਹੀਦੀ ਹੈ ਔਰ ਸਾਡੀ ਜੋ ਵੀ ਯੂਨੀਅਨ ਦੇ ਮੈਂਬਰ, ਯੂਨੀਅਨ ਦੀ ਕਮੇਟੀ ਜੋ ਵੀ ਇਹ ਮਸ਼ਵਰਾ ਕਰੇਗੀ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਾਂ ਕਿਹਦੇ ਨਾਲ ਚੱਲਣਾ ਹੈ, ਕਿਹਨੂੰ ਹਮਾਇਤ ਦੇਣੀ ਹੈ, ਔਰ ਸੋਚ ਸਮਝ ਕੇ ਇਹ ਮਤਦਾਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੇ ਕਿਹੜੀ ਜਗ੍ਹਾ ਤੋਂ ਬੋਲ ਰਹੇ ਤੁਸੀਂ?
ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਸੀਂ ਤੁਹਾਡੇ ਚੈਨਲ ਤੇ ਲੋਕ ਸਭਾ ਚੈਨਲ ਦਾ ਹੁਣ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਇਸ ਪਲੇਟਫਾਰਮ ਤੇ ਲੈ ਕੇ ਆਏ।
ਲੋਕ ਸਮਾਚਾਰ।
ਸਾਡੇ ਵਿੱਚ ਜਿਹੜੇ ਜੁਝਾਰੂ ਆ ਪੰਚਾਇਤ ਮੈਂਬਰ ਸਰਦਾਰ ਮਾਕੋਲੀਆ, ਜਗਤਾਰ ਸਿੰਘ ਮਾਕੋਲੀਆ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ, ਬੜੇ ਸੁਚੱਜੇ ਹਿਸਾਬ ਨਾਲ, ਕਿਸੇ ਨੂੰ ਕੋਈ ਦਬਾਅ ਨਹੀਂ। ਸਰਦਾਰ ਤਰਸੇਮ ਜੀ ਬਾਊ ਮੈਂਬਰ, ਅਸੀਂ ਚੜ੍ਹਦੀ ਕਲਾ ਟਰੇਡ ਯੂਨੀਅਨ ਪੰਜਾਬ ਦੇ ਹਿੱਸਾ ਬਣੇ ਆ। ਸਾਨੂੰ ਬੜਾ ਵਧੀਆ ਲੱਗਾ, ਪਰਿਵਾਰ ਸਾਡਾ ਵਧਿਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਆ ਕਿ ਚੜ੍ਹਦੀ ਕਲਾ ਟਰੇਡ ਯੂਨੀਅਨ ਪੰਜਾਬ ਕੇ ਪਲੇਟਫਾਰਮ ਤੇ ਲੈ ਕੇ ਜਾਵਾਂਗੇ। ਕੋਈ ਅਸੀਂ ਸਾਡਾ ਸੰਘਰਸ਼ ਅਸੀਂ ਕਰਨਾ ਵਾ, ਕਰਦੇ ਰਵਾਂਗੇ, ਕਿਉਂਕਿ ਸਾਡੇ ਜਿਹੜੇ ਹੱਕ ਇਹਨਾਂ ਨੇ ਦੱਬੇ ਕੁਚਲੇ ਆ, ਉਹ ਉਹਨਾਂ ਦੇ ਵਿੱਚ ਅਸੀਂ ਆਵਾਜ਼ ਬੁਲੰਦ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੁਝ ਸਾਡਾ ਕੋਈ ਗਰੀਬ ਵਰਗ ਆ, ਜਿੰਦੀ ਦੀ ਕੋਈ ਅੱਜ ਤੱਕ ਸੁਣਵਾਈ ਨਹੀਂ ਹੋ ਸਕੀ, ਕਿਉਂਕਿ ਬਾਹਠ ਪਰਸੈਂਟ ਵੋਟ ਅਸੀਂ ਕਰਦੇ ਹਾਂ, ਸਾਡੀਆਂ ਉਨਤਾਲੀ ਕਾਸਟਾਂ ਕਰਨ ਦੀਆਂ ਵਾ।
ਤੇ ਫਿਰ ਅਸੀਂ
ਮਾਕੋਵਾਲਾ ਸਾਹਿਬ ਹਰ ਵਾਰੀ ਮੈਂਬਰ ਬਣਦੇ ਆ, ਇਹਨਾਂ ਸਰਪੰਚੀ ਦੇ ਤੁਸੀਂ ਚਾਹਵਾਨ ਨਹੀਂ ਵੀ ਸਾਡਾ ਕੋਈ ਭਰਾ
ਹਾਂਜੀ ਜੀ ਸਰ, ਵੇਖੋ ਜੀ, ਇਹੋ ਜਿਹੇ ਬੰਦੇ ਇਹੋ ਜਿਹੇ ਬੰਦੇ ਜਿਹੜੇ ਚਾਰ ਵਾਰ ਮੈਂਬਰ ਪੰਚਾਇਤ ਰਹਿ ਚੁੱਕੇ ਹੋਣ, ਕਦੀ ਇਲੈਕਸ਼ਨ ਨਹੀਂ ਆ ਰਹੇ, ਠੀਕ ਜੀ, ਉਹਨਾਂ ਦੇ ਉੱਤੇ ਮੈਂ ਇੱਕ ਸਵਾਲ ਕਰਦਾ, ਮੇਰੇ ਪਿਓਆਂ ਦੇ ਸਮਾਨ ਹੈ, ਮੈਂ ਇਹਨਾਂ ਨੂੰ ਕਹਿਣਾ ਨਾ ਕਿ ਯਾਰ ਕਿ ਤੁਹਾਨੂੰ ਵਰਤਣ ਵਾਲੇ ਬਹੁਤ ਲੋਕ ਮਿਲਦੇ ਆ, ਠੀਕ ਜੇ, ਬਚ ਕੇ ਰਹੋ।
ਕਦੀ ਇਲੈਕਸ਼ਨ ਨਹੀਂ ਹਾਰੇ ਮੇਰੇ ਮੈਂ ਮੇਰੇ ਵੇਖਣ 'ਚ।
ਉਮਰ ਉਮਰ ਦੇ ਕਿਆਫੇ ਨਾਲ ਬੰਦਾ ਸਿਆਣਾ ਨਹੀਂ ਹੁੰਦਾ। ਮੇਰੀ ਉਮਰ ਬਹੁਤ ਘੱਟ ਆ, ਇਹ ਉਮਰ ਮੇਰੇ ਨਾਲੋਂ ਬਹੁਤ ਸਿਆਣੇ ਆ। ਵਰਤਣਾ ਸਾਡੇ ਵਰਗਿਆਂ ਨੂੰ ਜਾਂਦਾ ਵਾ, ਫਿਰ ਅਸੀਂ ਵਰਤ ਕੇ ਇੱਕ ਸਾਈਡ ਤੇ ਹੋ ਜਾਂਦੇ ਹਾਂ, ਸਾਡੇ ਵਰਗੇ ਨੂੰ ਵਰਤਿਆ ਜਾਂਦਾ। ਜਿੰਨੀ ਮਿਹਨਤ ਸਦਕਾ ਇਹਨਾਂ ਨੇ ਕੰਮ ਕੀਤੇ, ਅੱਜ ਵੀ ਇਹਨਾਂ ਦੇ ਉੱਤੇ ਕੋਈ ਉਂਗਲ ਕਵੇ ਵੀ ਮਾਕੋਵਾਲੀ ਸਾਹਿਬ ਨੇ ਆਹ ਕੰਮ ਨਹੀਂ ਕਰਾਇਆ, ਦਿਨ ਬੇ ਦਿਨ, ਭਾਵੇਂ ਉਹ ਦਿਨ ਆ ਭਾਵੇਂ ਰਾਤ ਆ, ਮੰਨ ਲਓ ਸਾਡੀ ਕੋਈ ਕੰਮ ਆ, ਅਸੀਂ ਕਹਿੰਦੇ ਹੁਣੇ ਤੁਰੋ ਡੈਡੀ, ਸਾਡੇ ਨਾਲ ਕੰਮ ਕਰਨਾ, ਉਹਨੇ ਤੁਰ ਪੈਣਾ। ਇਹਨਾਂ ਦੇ ਵਿੱਚ ਉਹ ਚੀਜ਼ ਨਹੀਂ ਹੈਗੀ ਵੀ ਮੈਂ ਅੱਜ ਨਹੀਂ ਜਾ ਸਕਦਾ ਜਸਵੀਰ, ਮੇਰੇ ਕੋਲ ਸਵੇਰੇ ਆਪਣਿਆਂ ਦਾ ਤੁਰਨਾ ਵਾ। ਬਾਕੀ ਚੜਦੀ ਕਲਾ ਟਰੇਡ ਯੂਨੀਅਨ ਪੰਜਾਬ, ਇਹ ਇਸ ਕਰਕੇ ਅਸੀਂ ਇੱਥੇ ਮੀਟਿੰਗ ਸੱਦੀ ਆ ਕਿ ਸਾਡੇ ਜਿਹੜੀਆਂ ਛੋਟੀਆਂ ਮਤਲਬ ਜਿਹੜੀਆਂ ਉਨਤਾਲੀ ਕਾਸਟਾਂ ਵਾ, ਜਿਨ੍ਹਾਂ ਨੂੰ ਇੱਕ ਮਤਲਬ ਇੱਕ ਜਿਵੇਂ ਕਹਿੰਦੇ ਨੇ ਉਹ ਸੌਣ ਦੇ ਡੱਡੂ ਵਾਂਗ, ਹੁਣ ਐਮਪੀ ਦੀ ਇਲੈਕਸ਼ਨ ਆਈ ਆ ਤੇ ਕਹਿੰਦੇ ਆ ਵੀ ਹੁਣ ਸਾਡੇ ਨਾਲ ਇਹ ਉੱਤੋਂ ਬਦਲੀ ਜਾਂਦੇ, ਦਦ ਬਦਲੂ ਜਾਂਦੇ। ਜਿਹੜਾ ਬੰਦਾ ਐਮਪੀ ਇੱਕ ਵਾਰ ਹਾਰ ਜਾਂਦਾ ਵਾ ਜਾਂ ਜਿੱਤ ਜਾਂਦਾ ਵਾ, ਉਹਨੂੰ ਦੁਬਾਰਾ ਕਿਉਂ ਤਰਲੇ ਕੱਢਣੇ ਪੈਂਦੇ ਪਬਲਿਕ ਦੇ? ਕਿਉਂ ਕੱਢਣੇ ਪੈਂਦੇ ਆ? ਜੇ ਤੁਹਾਡੇ ਅੱਜ ਮੈਂ ਚੈਨਲ ਤੇ ਪੁੱਛਦਾ ਵਾਂ ਕਿ ਪ੍ਰੈਸ ਰਿਪੋਰਟਰ ਇੱਦਾਂ ਦੇ ਸੱਜਣ ਮਿਲਦੇ ਆ ਜਿਹੜੇ ਸਵਾਲ ਕਰਦੇ ਆ, ਪਰ ਉਹਨਾਂ ਨੂੰ ਖੁਦ ਨੂੰ ਪਤਾ ਵੀ ਇਹ ਹੁਣ ਐਮਪੀ ਜਿੱਤਿਆ, ਉਹਦਾ ਕੋਟਾ ਵੀ ਹੁੰਦਾ, ਉਹ ਆਪਣੇ ਕੋਟੇ 'ਚ ਕੋਈ ਨਹੀਂ ਡਿਵੈਲਪਮੈਂਟ ਕਰਾਉਂਦਾ ਆਪਣੇ ਇਲਾਕੇ ਦੇ ਵਿੱਚ, ਕਰਾ ਸਕਦਾ ਨਾ?
ਤੁਹਾਡੇ ਇਲਾਕੇ 'ਚ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ ਜੀ?
ਜ਼ੀਰੋ ਜ਼ੀਰੋ ਪਰਸੈਂਟ ਡਿਵੈਲਪਮੈਂਟ।
ਉਹਦੇ ਆਪਣੇ ਸੂਬੇ ਗੜੀ ਗੁਰਦੁਆਰਾ
ਇੱਥੇ ਕੋਈ ਖਬਰ ਨਹੀਂ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ, ਕੋਈ ਕਿਸੇ ਦੇ ਹੱਕ 'ਚ ਨਹੀਂ, ਬਸ ਇਸਤੇਮਾਲ ਕੀਤਾ ਜਾਂਦਾ ਉਹ ਕਰਕੇ ਚਲੋ ਜੀ।
ਉਹਨੇ ਦੂਜਿਆਂ ਦੇ ਕਿੱਥੋਂ ਕਰ ਦੇਣਾ। ਹੁਣ ਤੁਸੀਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕੈਂਡੀਡੇਟ?
ਮੈਂ ਵੋਟਰਾਂ ਨੂੰ ਕਹਿਣਾ ਕਿ ਮਤਦਾਨ ਕਰੋ, ਵੋਟ ਦਾ ਮਤਦਾਨ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਤੁਸੀਂ ਜਾਗਰੂਕ ਇੰਨਾ ਕੁ ਹੋ ਕਿ ਤੁਹਾਨੂੰ ਪਤਾ ਲੱਗੇ ਵੋਟ ਕਿਹਦੇ ਹੱਕ 'ਚ ਦੇਣ ਲੱਗੇ ਆ। ਉਹ ਬੰਦਾ ਅੱਜ ਲੀਡਰ ਬਣ ਕੇ ਵਿਧਾਨ ਸਭਾ ਦੇ ਵਿੱਚ ਤੁਹਾਡੇ ਹੱਕ ਦੇ ਵਿੱਚ ਵੀ ਕੋਈ ਨਾਰਾ ਲਾ ਰਿਹਾ ਉੱਥੇ, ਉਹਦਾ ਫਰਜ਼ ਬਣਦਾ ਨਾ ਕਿ ਅਸੀਂ ਉਹਨੂੰ ਅਫਸਰ ਬਣਾ ਕੇ ਘੱਲਿਆ ਵਾ, ਤੇ ਉਹਦਾ ਵੀ ਤੇ ਫਰਜ਼ ਬਣਦਾ ਨਾ ਕਿ ਮੈਂ ਜਿਹੜੇ ਲੋਕਾਂ ਦੇ ਵਿੱਚੋਂ ਬਣ ਕੇ ਆਇਆ ਵਾਂ, ਉਹ ਜ਼ਮੀਨ ਦੇ ਵਿੱਚੋਂ ਜ਼ੀਰੋ ਗਰਾਊਂਡ 'ਚੋਂ ਬੰਦਿਆਂ ਨੇ ਵੋਟਾਂ ਕੱਢ ਕੇ ਉਹਦੇ ਮੱਥੇ ਦੇ ਉੱਤੇ, ਸਿਰ ਦੇ ਉੱਤੇ ਤਾਜ ਸਜਾਇਆ ਵਾ, ਉਹ ਬੰਦੇ ਦਾ ਕੋਈ ਫਰਜ਼ ਨਹੀਂ ਬਣਦਾ ਕਿ ਇਲਾਕੇ ਦੇ ਵਿੱਚ ਗੇੜੇ ਮਾਰਨੇ, ਇਲਾਕੇ ਦਾ ਕੋਈ ਹਾਲ ਚਾਲ ਪੁੱਛਣਾ, ਉਹਨਾਂ ਦੇ ਮੈਂਬਰ ਪੰਚਾਇਤਾਂ ਦਾ ਹਾਲ ਚਾਲ ਪੁੱਛਣਾ, ਉਹਨਾਂ ਦੀ ਜਾਣਕਾਰੀ ਪੁੱਛਣਾ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੱਦਾਂ ਕੰਮ ਚੱਲ ਰਿਹਾ। ਬਸ ਇਹੀ, ਬਸ ਬਣ ਗਏ, ਠੀਕ ਆ, ਸੌਂ ਲਿਆ, ਬਹਿ ਲਿਆ, ਖਾ ਲਿਆ, ਉਹ ਇਹ, ਬਸ ਇਹੀ ਸਾਨੂੰ ਦੇ ਦਿੱਤੀ ਆ ਜੀ। ਕਈਆਂ ਦੇ ਰਾਸ਼ਨ ਕਾਰਡ ਬਣੇ ਆ, ਕਈਆਂ ਦੇ ਬਣੇ ਹੀ ਨਹੀਂ। ਉਹ ਸਾਈਡ ਕਹਿੰਦੇ ਉੱਤੋਂ ਚੱਲਦੀ, ਥੱਲੇ ਪੰਜਾਬ ਗੌਰਮੈਂਟ ਬੰਦ ਕਰੀ ਬੈਠੀ ਆ। ਕੀ ਕੀ ਬਾਈ, ਜਾਂ ਤੇ ਸਾਰ ਕੋ ਬੰਦ ਕਰੋ, ਕਿਉਂ ਫਰੀ ਦਾ ਦਿੰਦੇ ਜੇ, ਕਿਉਂ ਲਾਲਚ ਦਿੰਦੇ ਜੇ ਲੋਕਾਂ ਨੂੰ? ਜੇ ਤੁਹਾਡੇ 'ਚ ਦਮ ਨਹੀਂ ਨਾ ਤੇ ਲਾਲਚ ਕਿਉਂ ਦਿੰਦੇ ਜੇ?
ਦਮ ਰੱਖੋ ਫਿਰ। ਟੈਕਸ ਭਰਨ ਵਾਲੇ ਭਰੀ ਜਾਂਦੇ ਆ, ਟੈਕਸ ਤੇ ਗਰੀਬ ਵੀ ਭਰੀ ਜਾਂਦਾ, ਟੈਕਸ ਤੇ ਗਰੀਬਾਂ ਕੋਲ ਵੀ ਖੋਈ ਜਾਂਦੇ ਜੇ। ਉਹ ਖੂਨ ਪੀਣੀਆਂ ਜੋਕਾਂ ਨਾ ਨਾ ਬਣੋ ਯਾਰ, ਇੰਨਾ ਵੀ ਖੂਨ ਨਾ ਚੂਸੋ ਕਿ ਤੁਸੀਂ ਸਾਡਾ ਹੀ ਖੂਨ ਭੈਣ ਚੋ ਨਿਚੋੜੀ ਜਾਂਦੇ ਫੜ ਕੇ ਯਾਰ।
ਆਪਣੇ ਭਾਈਚਾਰੇ ਨੂੰ ਕੀ ਕਹਿਣਾ
ਸਾਡੇ ਵੀ ਗਰੀਬ ਆ, ਉਹਨਾਂ ਦੇ ਵੀ ਸੁਪਨੇ ਆ ਕੁਝ।
ਤੁਸੀਂ ਆਪਣੇ ਭਾਈ?
ਮੈਂ ਆਪਣੇ ਭਾਈਚਾਰੇ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਵਾਂ ਕਿ ਬਾਬ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਜਿਹੜੀ ਮੀਟਿੰਗ ਮੈਂ ਰੱਖੀ ਆ, ਆਪਾਂ ਰੱਖੀ ਆ, ਸਾਰਿਆਂ ਨੇ ਰਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਰੱਖੀ ਆ, ਤੇ ਆਪਾਂ ਵੱਧ ਤੋਂ ਵੱਧ ਇਸ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ ਵਾ ਤੇ ਆਉਣ ਵਾਲਾ ਸਮਾਂ ਉਹਨੂੰ ਜਾਸਿਆ ਪਰਖਿਆ ਕਰੋ ਕਿ ਕਿਹੜਾ ਬੰਦਾ, ਜੇ ਮੈਂ ਸਾਈਕਲ ਤੇ ਤੇ ਸਾਈਕਲ ਵਾਲਾ ਹੋ ਸਕਦਾ ਤੁਹਾਨੂੰ ਕੋਈ ਚੰਗਾ ਹੀ ਸੁਝਾਅ ਦਿੰਦਾ ਹੋਵੇ, ਉਹਦੀ ਵੀ ਸੁਣਿਆ ਕਰੋ। ਇਹ ਨਿਰਾ ਉਹ ਨਾ ਕਿ ਆ ਗਈ ਸ਼ਰਾਬ ਤੇ ਚਲ ਗਈ ਸ਼ਰਾਬ ਤੇ ਪੀ ਲਈ ਸ਼ਰਾਬ ਤੇ, ਇਦਾਂ ਨਹੀਂ ਚੱਲਣਾ ਕੰਮ। ਸਾਨੂੰ ਸਾਨੂੰ ਆਪਣੇ ਹੱਕਾਂ ਵਾਸਤੇ ਖੜਨਾ ਪਊਗਾ, ਲੜਨਾ ਪਊਗਾ, ਜਾਗਣਾ ਪਊਗਾ। ਦੇਖੋ ਸਾਡੇ ਵਿੱਚ ਪੰਚਾਇਤ ਮੈਂਬਰ ਵੀ ਖੜੇ ਆ ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਕੰਮ ਵੀ ਕੀਤੇ ਆ, ਠੀਕ ਆ, ਉਹਨਾਂ ਦਾ ਵੀ ਫਰਜ਼ ਬਣਦਾ ਜੇ ਪਬਲਿਕ ਦੇ ਵਿੱਚ ਇਹ ਇਸ਼ਕ ਆ ਜੀ। ਹੁਣ ਤੁਹਾਡੇ ਚੈਨਲ ਰਾਹੀਂ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਪੋਲੀਟਿਕਸ ਇੱਕ ਕੌਣ ਆਉਂਦਾ ਚਾਹੁੰਦਾ? ਹਰ ਬੰਦਾ ਨਹੀਂ ਆਊਗਾ। ਜਿਹਨੂੰ ਸ਼ੌਂਕ ਹੋਇਆ, ਜਿਹਨੂੰ ਕੋਈ ਦੁਨੀਆ ਨੂੰ ਪਤਾ ਕਿ ਮੇਰੇ ਹੱਕ ਬੜੇ, ਮੇਰੇ ਭਰਾ ਦੱਬੇ ਕੁਚਲੇ, ਇਹਨਾਂ ਦੇ ਵਾਸਤੇ ਕੁਝ ਕਰੀਏ, ਤੇ ਮੇਰੇ ਭਰਾ ਹੀ ਸਾਥ ਛੱਡ ਦਿੰਦੇ ਆ।
ਯੂਨੀਅਨ ਦਾ ਕੀ ਉਪਰਾਲਾ ਆ?
ਯੂਨੀਅਨ ਦਾ ਉਪਰਾਲਾ ਵਾ ਕਿ ਜੇ ਸਾਡੀ ਯੂਨੀਅਨ ਦੇ ਵੱਧ ਤੋਂ ਵੱਧ ਮੈਂਬਰ ਬਣਦੇ ਆ, ਇਹਨਾਂ ਦੇ ਜਿੰਨੇ ਵੀ ਨਰੇਗਾ ਸਕੀਮ ਤੋਂ ਲੈ ਕੇ ਸਗਨ ਸਕੀਮਾਂ ਤੱਕ, ਹੋਰ ਕਾਟਾਂ ਤੱਕ ਜਾ ਲਓ, ਲੇਬਰ ਕਾਪੀਆਂ ਤੱਕ, ਸੁਕੰਨਿਆ ਰਾਸ਼ੀ, ਜਿੰਨੀਆਂ ਵੀ ਵਿਧਾਨ ਸਭਾ ਉੱਤੋਂ ਸੈਂਟਰ ਗੌਰਮੈਂਟ ਤੋਂ ਇੱਕ ਸੌ ਸਤਾਸੀ ਯੋਜਨਾਵਾਂ ਚੱਲਦੀਆਂ, ਉਹਨਾਂ ਦੇ ਵਿੱਚ ਵਧੀਆ ਅਫਸਰ ਲਾ ਕੇ ਉਹਨਾਂ ਦੇ ਘਰ ਤੱਕ ਪਹੁੰਚਾਇਆ ਦਿੱਤਾ ਕਿ ਉਹ ਸਰਕਾਰ ਕਦੀ ਨਹੀਂ ਮਰਦੀ ਜਿਹੜਾ ਗਰੀਬ ਤਬਕੇ ਦਾ ਖਿਆਲ ਰੱਖਦੀ ਆ। ਠੀਕ ਜੇ, ਇੱਕ ਸੌ ਸਤਾਸੀ ਯੋਜਨਾ ਜੇ ਉੱਤੋਂ ਛੱਡੀਆਂ ਤੇ ਘਰ ਤੱਕ ਪਹੁੰਚਦੀ ਹੈ, ਤੇ ਬੰਦਾ ਵੀ ਅਫਸਰ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਮੰਨ ਲਓ ਅਨਪੜ੍ਹ ਨੂੰ ਵੀ ਇੱਕ ਵਧੀਆ ਤਰੀਕੇ ਨਾਲ ਗਾਈਡ ਕਰੇ, ਕਿਉਂਕਿ ਉਹਦਾ ਪਬਲਿਕ 'ਚ ਜਾਂਦਾ, ਉਹਦਾ ਵੀ ਸੁਝਾਅ ਬਣਦਾ ਯਾਰ ਕਿ ਵਧੀਆ ਤਰੀਕੇ ਨਾਲ ਉਹਨੂੰ ਕੀਤਾ ਜਾਵੇ। ਹੁਣ ਇੱਥੇ ਇੱਕ ਕੋਈ ਨੋਰਮਲ ਕੰਮ ਹੀ ਲਾ ਲਓ, ਜੇ ਆਪਾਂ ਕਰਾਉਂਦੇ ਆ ਤੇ ਆਪਾਂ ਕਹਿ ਦਿੰਦੇ ਵੀ ਭਾਜੀ ਉਹ ਬੰਦੇ ਨੇ ਫਲਾਨੇ ਨੇ ਬੜਾ ਵਧੀਆ ਕੰਮ ਕਰਾਇਆ, ਤੁਸੀਂ ਵੀ ਸੋਭਾ ਖੱਟੋ। ਤੇ ਬਾਕੀ ਤੁਹਾਡੇ ਚੈਨਲ ਦੇ ਉੱਤੇ ਜੇ ਕੋਈ ਤੁਹਾਡੇ ਵੱਲੋਂ ਸਵਾਲ ਹੈ ਤੇ ਤੁਸੀਂ ਪੁੱਛ ਸਕਦੇ ਜੇ। ਤੇ ਤੁਹਾਡੇ ਚੈਨਲ ਤੇ ਮੈਂ ਜੀ ਆਇਆਂ ਨੂੰ ਬੋਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਕੌਰ, ਸਰਬਜੀਤ ਹਰੰਧਾਵਾ ਮੁਰਾਦਪੁਰੇ ਤੋਂ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਠੀਕ ਹੈ ਭਾਜੀ ਹੁਣਾਂ ਦਾ ਸਵਾਲ ਹੀ ਜਿਹੜਾ ਵੀ ਵੋਟਾਂ ਲੈਣ ਤਾਂ ਸਾਡੇ ਕੋਲ ਸਭੇ ਹੀ ਆਉਂਦੇ ਆ। ਜਿਹੜਾ ਵੀ ਕੋਈ ਸਰਕਾਰ ਆਉਂਦੀ ਉਹ ਵੋਟਾਂ ਲੈਣ ਆਉਂਦੀ ਤੇ ਸਾਡੀਆਂ ਹੀ ਵੋਟਾਂ ਨਾਲ ਇਹ ਜਿੱਤਦੇ ਆ। ਜਦੋਂ ਵੋਟਾਂ ਲੈਣ ਉਦੋਂ ਆਉਂਦੇ ਉਦੋਂ ਤੇ ਉਹਦੇ ਰੱਖਦੇ ਆ। ਸਭ ਤੋਂ ਪਹਿਲਾਂ ਇਹਨਾਂ ਉਹਦਾ ਰੱਖਿਆ ਵੀ ਹਜ਼ਾਰ ਰੁਪਈਆ ਜਨਾਨੀਆਂ ਦੇ ਖਾਤੇ 'ਚ ਪਾਵਾਂਗੇ, ਨਸ਼ੇ ਬੰਦ ਕਰਾਂਗੇ। ਤੇ ਨਸ਼ਾ ਤਾਂ ਦੁੱਗਣਾ ਵੱਧ ਗਿਆ, ਮਾਵਾਂ ਦੇ ਪੁੱਤ ਮਰਨ ਡੇ, ਭੈਣਾਂ ਦੇ ਭਰਾ ਮਰਨ ਡੇ ਤੇ ਬੱਚਿਆਂ ਦੇ ਪਿਓ ਮਰਨ ਡੇ ਨਸ਼ਿਆਂ ਨਾਲ। ਹੈਂ, ਦੂਜੀ ਗੱਲ ਇਹ ਆ ਜਿਹੜੀ ਤੀਹ ਕਿੱਲੋ ਕਣਕ ਆਉਂਦੀ ਸੀ ਉਹ ਵੀ ਇਹਨਾਂ ਬੰਦ ਕਰਤੀ ਸਰਕਾਰਾਂ ਨੇ। ਹੈਂ, ਸਾਨੂੰ ਲੋਕਾਂ ਨੂੰ ਚੋਗਾ ਪਾ ਦਿੰਦੇ ਤੇ ਮੁੜ ਕੇ ਉਹ ਵੀ ਗਾੜੀਆਂ ਚੁੱਕ ਕੇ ਪਾਸੇ ਡੂਨਾ ਰੱਖ ਦਿੰਦੇ ਚੋਗੇ ਵਾਲਾ ਵੀ।
ਇਹ ਵੋਟਾਂ ਕਾਹਦੇ ਵਾਸਤੇ ਮੰਗਣ ਆਉਣਗੇ? ਐਤਕੀ ਅਸੀਂ ਵੋਟਾਂ ਪਾਵਾਂਗੇ ਔਰ ਸਮਝ ਕੇ ਤੇ ਸੋਚ ਕੇ, ਇਹਨਾਂ ਚਿਰ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਅਸੀਂ ਆਪਣਾ ਅਧਿਕਾਰ ਲੈਣਾ ਚਾਹੁੰਦੇ ਹਾਂ। ਸਾਡੀ ਯੂਨੀਅਨ ਦੇ ਵਿੱਚ ਅਸੀਂ ਇਹਨਾਂ ਇਹਨਾਂ ਦੇ ਰਾਹੀਂ ਆਪਣਾ ਅਧਿਕਾਰ ਲਵਾਂਗੇ। ਜੇ ਸਾਨੂੰ ਗੌਰਮੈਂਟ ਨਾ ਅਧਿਕਾਰ ਦਊਗੀ ਤੇ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਔਰ ਧਰਨਾ ਲਾਵਾਂਗੇ ਤੇ ਆਪਣੇ ਹੱਕ ਲਵਾਂਗੇ। ਮੈਂ ਬਹੁਤ ਜ਼ਿਆਦਾ ਗੌਰ ਕਰਦੀ ਹਾਂ ਵੀ ਸਭ ਤੋਂ ਪਹਿਲਾਂ ਜਿਹੜਾ ਨਸ਼ੇ ਦਾ ਕੰਮ ਹੈ ਨਾ, ਇਹ ਬੰਦ ਹੋਣਾ ਚਾਹੀਦਾ। ਉਹ ਨਹੀਂ ਆਉਂਦਾ, ਜਿਹੜੇ ਚੱਲ ਜਾਂਦਾ ਉਹ ਕਦੀ ਆਇਆ? ਨਸ਼ਾ ਵੀ ਸਰਕਾਰਾਂ ਹੀ ਵਿਕਾਉਣ ਡੀਆਂ, ਨਸ਼ਾ ਕਿਹੜਾ ਬਾਹਰੋਂ ਆਣ ਕੇ ਵੇਚਣ ਡਿਆ ਆ? ਇਹ ਸਰਕਾਰਾਂ ਦੇ ਕਾਰੋਬਾਰ ਆ ਸਾਰੇ। ਜਿਉਂ ਮਜੀਠੀਏ ਨੇ ਨਸ਼ਾ ਤੋਰਿਆ ਤੇ ਚੱਲਦਾ ਆਇਆ, ਚੱਲਦਾ ਆਇਆ, ਹਾਲੇ ਤੱਕ ਨਸ਼ਾ ਹੀ ਵਿਕੀ ਜਾਂਦਾ। ਜਿਨ੍ਹਾਂ ਦੇ ਪੁੱਤ ਮਰ ਜਾਂਦੇ ਉਹਨਾਂ ਨੂੰ ਪਤਾ, ਜਿਨ੍ਹਾਂ ਦੇ ਭਰਾ ਮਰ ਜਾਂਦੇ ਉਹਨਾਂ ਨੂੰ ਪਤਾ, ਤੇ ਜਿਹੜੇ ਬੱਚਿਆਂ ਦੇ ਬਾਪ ਮਰ ਜਾਂਦੇ ਉਹਨਾਂ ਦਾ ਕੀ ਜੂਣਾ ਹੈਂ? ਮੈਂ ਇਹੋ ਹੀ ਭਗਵੰਤ ਮਾਨ ਗਾੜੀ ਬੇਨਤੀ ਕਰੂੰਗੀ ਵੀ ਤੂੰ ਤੇ ਨਸ਼ੇ ਵਾਸਤੇ ਸਭ ਤੋਂ ਪਹਿਲਾਂ ਤੂੰ ਕਹਿ ਮੈਂ ਨਸ਼ਾ ਬੰਦ ਕਰੂੰਗਾ ਧਰਤੀ ਤੇ। ਹੈਂ, ਐਮ ਐਲ ਏ ਤਾਂ ਤੁਹਾਡੇ ਆਣ ਕੇ ਕਿਤੇ ਪਿੰਡਾਂ 'ਚ ਵੇਂਦੇ ਨਹੀਂ ਕਿਸੇ ਨੂੰ ਵੀ ਜਿਉਂਦੇ ਜੋ ਕਿ ਮਰ ਗਏ ਜੋ। ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਬੜੀ ਛੇਤੀ ਆਉਂਦੇ ਇਕੱਠੇ ਹੋ ਕੇ, ਉਦੋਂ ਸਾਨੂੰ ਫੁੱਲੀਆਂ ਪਾਉਂਦੇ ਆਣ ਕੇ। ਐਤਕੀ ਨਹੀਂ ਇਹਨਾਂ ਦੇ ਮਗਰ ਅਸੀਂ ਲੱਗੇ, ਐਤਕੀ ਤਾਂ ਅਸੀਂ ਆਪਣੀ ਸੋਚ ਤੇ ਚੱਲਾਂਗੇ। ਸਾਡੀ ਬਹੁਤ ਕੀਮਤੀ ਵੋਟ ਆ, ਸਾਨੂੰ ਇਹ ਕੁਛ ਦਿੰਦੇ ਨਹੀਂ ਇਹਨਾਂ ਵੋਟਾਂ ਦਾ। ਸਾਡੀ ਤੇ ਜੋ ਕਣਕ ਆਉਂਦੀ ਉਹ ਵੀ ਇਹਨਾਂ ਬੰਦ ਕਰਤੀ ਆ। ਲੋਕ ਬੀਬੀਆਂ ਪਤਾ ਕੀ ਕਹਿੰਦੀਆਂ, ਕਿੱਥੇ ਵੋਟ ਪਾਈਏ, ਕੀ ਕਿਸੇ ਨਾ ਕਰੀਏ, ਸਾਡੀ ਕਿਹੜੀ ਕੋਈ ਸੁਣਵਾਈ ਕਰਦਾ। ਮੈਂ ਇਹ ਆਪਣੇ ਵੱਲੋਂ ਬਹੁਤ ਜ਼ਿਆਦਾ ਮਨੋਂ ਤਨੋਂ ਕਹਿੰਦੀ ਆ, ਜਿੰਨਾ ਚਿਰ ਸਾਡੀ ਸੁਣਵਾਈ ਨੂੰ ਅਸੀਂ ਇਹ ਨਹੀਂ ਆ ਵੀ ਆਮ ਪਾਰਟੀ ਨੂੰ ਅਸੀਂ ਕਿਸੇ ਵਾਸਤੇ ਵੀ ਨਹੀਂ ਕੁਛ ਸੋਚਣਾ। ਜਿਹੜੀ ਕੋਈ ਸਰਕਾਰ ਆਉਂਦੀ ਉਹ ਚੋਰਾਂ ਦੀ ਆ, ਸਾਧਾਂ ਦੀ ਕੋਈ ਨਹੀਂ ਆ।